ਬਹਿ ਕੇ ਵੇਖ ਜਵਾਨਾਂ ਬਾਬੇ ਭੰਗੜਾ ਪਾਉਂਦੇ ਨੇ ਤੇ ਇਹ ਬਾਬੇ ਕਿਸੇ ਨਾਲੋਂ ਵੀ ਘੱਟ ਨਹੀਂ। ਅਸੀਂ ਪਹੁੰਚੇ ਹਾਂ ਸੈਕਟਰ ਬਿਆਲੀ ਦੇ ਨਿਊ ਲੇਕ ਟਰੈਕ ਤੇ, ਜਿੱਥੇ ਇਹ ਬਾਬੇ ਫਿੱਟ ਰਹਿਣ ਲਈ ਭੰਗੜਾ ਪਾਉਂਦੇ ਨੇ। ਰੋਜ਼ ਸਵੇਰੇ ਇੱਥੇ ਰੌਣਕਾਂ ਲੱਗਦੀਆਂ ਨੇ। ਇਹਨਾਂ ਬਾਬਿਆਂ ਦਾ ਭੰਗੜਾ ਪਾਉਣ ਦਾ ਢੰਗ ਦੇਖੋ, ਕੋਈ ਕਹਿ ਸਕਦਾ ਕਿ ਇਹ ਕਿਸੇ ਜਵਾਨਾਂ ਨਾਲੋਂ ਘੱਟ ਨੇ, ਸਗੋਂ ਉਹਨਾਂ ਨਾਲੋਂ ਕਿਤੇ ਵੱਧ ਨੇ। ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਜਿੱਥੇ ਹਰ ਕਿਸੇ ਵੱਲੋਂ ਰੁੱਝੇ ਰਹਿਣ ਦਾ ਹਵਾਲਾ ਦੇ ਕੇ ਕਸਰਤ ਜਾਂ ਆਪਣੀ ਸਿਹਤ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਉੱਥੇ ਹੀ ਢਲਦੀ ਉਮਰੇ ਇਹਨਾਂ ਬਜ਼ੁਰਗਾਂ ਨੇ ਜਿੱਥੇ ਆਪਣੇ ਸਰੀਰ ਨੂੰ ਕਾਇਮ ਰੱਖਿਆ ਹੋਇਆ ਹੈ, ਉੱਥੇ ਹੀ ਆਪਣੀ ਜਵਾਨੀ ਵਾਲੇ ਜੋਸ਼ ਤੇ ਜਜ਼ਬੇ ਨੂੰ ਵੀ ਖਤਮ ਨਹੀਂ ਹੋਣ ਦਿੱਤਾ।
ਸਾਰੇ ਸਾਰੇ ਬਾਬਿਆਂ ਨੂੰ ਕਹਿਣਾ ਚਾਹੁੰਦੇ ਆ, ਮਾਣੋ ਜ਼ਿੰਦਗੀ 'ਚ ਖੁਸ਼ੀਆਂ ਤੇ ਖੇੜੇ ਬਾਬਿਓ, ਦੁੱਖ ਕਦੀ ਵੀ ਨਾ ਆਵੇ ਤੁਹਾਡੇ ਨੇੜੇ ਬਾਬਿਓ।
ਅਸਲ ਅਸੀਂ ਜਿਹੜਾ ਸਵੇਰ ਦਾ ਸਾਡਾ ਹੈ ਨਾ, ਇਹ ਕੰਬੀਨੇਸ਼ਨ ਆ, ਇਹ ਪੈਕੇਜ ਆ। ਇਹਦੇ ਵਿੱਚ ਯੋਗਾ ਵੀ ਸ਼ਾਮਲ ਆ, ਇਹਦੇ ਵਿੱਚ ਸਵੇਰ ਦੀ ਸੈਰ ਵੀ ਸ਼ਾਮਲ ਆ ਔਰ ਇਹਦੇ ਵਿੱਚ ਚਿਕਿਤਸਾ ਵੀ ਸ਼ਾਮਲ ਆ, ਥੈਰੇਪੀ ਸ਼ਾਮਲ ਆ, ਡਾਕਟਰੀ ਸ਼ਾਮਲ ਆ। ਤਾਂ ਇਹ ਸਾਰਾ ਇੱਕ ਫੁੱਲ ਪੈਕੇਜ ਆ।
ਭੰਗੜਾ ਇਹੋ ਜਿਹੀ ਚੀਜ਼ ਹੈਗੀ ਹੈ ਜਿਹਦੇ 'ਚ ਸਾਰੇ ਬਾਡੀ ਦੇ ਸਾਰੇ ਅੰਗ ਨੱਚਦੇ ਨੇ। ਉਹਦੇ ਨਾਲ ਥੋੜ੍ਹੀ ਸਾਰੀ ਚੀਜ਼ਾਂ ਹੀ ਦੂਰ ਹੋਣ। ਇੱਥੇ ਕਈਆਂ ਨੂੰ ਸ਼ੂਗਰ ਵੀ ਸੀਗੀ, ਕਿਹਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਸੀਗੀ, ਉਹ ਸਭ ਹੁਣ ਠੀਕ ਨੇ। ਕਈਆਂ ਦੇ ਗੋਡੇ ਵੀ ਠੀਕ ਹੋ ਗਏ, ਜਿਹਨਾਂ ਦੇ ਬੰਦ ਸੀਗੇ ਉਹ ਵੀ ਇੱਥੇ ਆ ਕੇ ਚੱਲਣੇ ਸ਼ੁਰੂ ਹੋ ਗਏ ਨੇ।
ਪੰਜਾਬ ਦੇ ਲੋਕ ਨਾਚ, ਵੱਖਰੇ ਵੱਖਰੇ ਲੋਕ ਨਾਚਾਂ ਨੂੰ ਅਸੀਂ ਸ਼ੁਰੂ ਕੀਤਾ। ਇੱਕ ਤਾਂ ਉਹਨਾਂ ਦੀ ਮੁੜ ਸੁਰਜੀਤੀ ਹੋ ਗਈ, ਦੂਜਾ ਅਸੀਂ ਤੰਦਰੁਸਤ ਹੋਣ ਕਰਕੇ ਸਿਹਤਯਾਬੀ ਵਾਸਤੇ ਵੀ ਇਹ ਇਹ ਵਾਲੀ ਜਿਹੜਾ ਅਭਿਆਸ ਅਸੀਂ ਸ਼ੁਰੂ ਕਰ ਲਿਆ। ਪੰਜਾਬ ਦੇ ਲੋਕ ਨਾਚਾਂ ਦੀ ਖਾਸੀਅਤ ਆ ਕਿ ਤੁਹਾਨੂੰ ਇੱਕੋ ਐਕਸਪ੍ਰੈਸ਼ਨ ਰੱਖਣਾ ਪੈਂਦਾ, ਭਾਵੇਂ ਤੁਹਾਡੇ ਹਾਲਾਤ ਕਿਹੋ ਜਿਹੇ ਵੀ ਹੋਣ, ਅੰਦਰ ਦੁੱਖ ਹੋਵੇ, ਹਰਖ ਹੋਵੇ, ਜੋ ਵੀ ਹੋਵੇ, ਲੇਕਿਨ ਤੁਸੀਂ ਐਵਰਗਰੀਨ ਸਮਾਈਲ ਰੱਖਣੀ ਆ।
ਕਦੋਂ ਵੀ ਧੁੰਦ ਪੈਂਦੀ ਹੈ, ਕਦੋਂ ਮੈਂ ਇੱਕ ਵੀ ਦਿਨ ਵੀ ਮਿਸ ਨਹੀਂ ਕੀਤਾ ਹੈਗਾ। ਔਰ ਜਦੋਂ ਮੰਨ ਲਓ ਬੰਦੇ ਨੂੰ ਬੰਦਾ ਨਜ਼ਰ ਨਹੀਂ ਆਉਂਦਾ ਸੀ ਤਾਂ ਵੀ ਮੈਂ ਇੱਥੇ ਆਉਂਦਾ ਸੀ, ਭਾਵੇਂ ਇਕੱਲਾ ਆ ਕੇ ਜਾਵਾਂ, ਤੇ ਮੀਂਹ ਪੈਂਦਾ ਤਾਂ ਵੀ ਮੈਂ ਕਿਹਾ ਕਿ ਮੈਂ ਛਤਰੀ ਲੈ ਕੇ ਆ ਕੇ ਜਾਣਾ, ਇੱਥੇ ਮੱਥਾ ਟੇਕ ਕੇ ਜਾਣਾ ਹੀ ਜਾਣਾ ਹੈ।
ਵਾਅਦਿਆਂ 'ਚ ਨਹੀਂ, ਇਰਾਦਿਆਂ 'ਚ ਜਾਨ ਰੱਖਦੇ ਹਾਂ। ਛੋਟੇ ਜਿਹੇ ਦਿਲ ਵਿੱਚ ਵੱਡੀ ਜਾਨ ਰੱਖਦੇ ਹਾਂ। ਦੁਨੀਆ ਜਦ ਸੌਂਦੀ ਆ ਮਾਸੂਮ ਹੋ ਕੇ ਜਾਂ ਮਾਯੂਸ ਹੋ ਕੇ, ਅਸੀਂ ਉੱਚੀ ਉਡਾਨ ਰੱਖਦੇ ਹਾਂ।
ਜੀ ਘਰ ਦੇ ਤੰਗ ਹੁੰਦੇ। ਦੇਖੋ, ਗੱਲ ਇੱਦਾਂ ਵੀ ਲੇਡੀ ਨੇ ਆਪਣਾ ਕੰਮ ਕਰਨਾ ਹੁੰਦਾ ਹੈਗਾ, ਹੈ ਨਾ? ਅਸੀਂ ਸਾਢੇ ਚਾਰ ਵਜੇ ਉੱਠ ਕੇ ਖੜਕਾ ਦੜਕਾ ਕਰਨਾ ਹੈਗਾ। ਉਹ ਕਹਿੰਦੀ, ਕਿਆ ਤੁਸੀਂ ਰੋਜ਼ ਕਰਦੇ ਹੈਗੇ ਆ? ਉਹ ਕਹਿੰਦੀ, ਰੋਜ਼ ਤੁਸੀਂ ਸਵੇਰੇ ਉੱਠ ਕੇ ਚਲੇ ਜਾਂਦੇ ਹੈਗੇ ਆ, ਤੁਹਾਡਾ ਸਰੀਰ ਤਾਂ ਦੇਖੋ ਬਿਲਕੁਲ ਹੀ ਸੁੱਕ ਗਿਆ ਹੈਗਾ, ਤੁਸੀਂ ਨਾ ਜਾਇਆ ਕਰੋ, ਤੁਹਾਡੇ ਕੱਪੜੇ ਵੀ ਨਹੀਂ ਮੇਚ ਆਣੇ ਹੈਗੇ ਹੈਂ, ਤੁਹਾਨੂੰ ਲੁੰਗੀ ਲਾਉਣੀ ਪਊਗੀ, ਦੇਖ ਲਓ। ਮੈਂ ਨਹੀਂ ਕਹਿੰਦਾ।
ਇਹ ਇੱਥੇ ਹੋਰ ਬੰਦੇ ਜੁੜਨ ਤੇ ਹੋਰਾਂ ਨੂੰ ਸਿਖਾਈਏ, ਤੇ ਡਾਕਟਰਾਂ ਕੋਲ ਜ਼ਰੂਰੀ ਜਾਣਾ ਜਦੋਂ ਅਸੀਂ ਇੱਥੇ ਡਾਕਟਰ ਬੈਠੇ ਹਾਂ।
ਨੂੰ ਵੀ ਕਿਹਾ ਵੀ ਨਾਲ ਸਾਡੇ ਜੁੜੋ ਤੁਸੀਂ, ਜੇ ਤੁਸੀਂ ਜੁੜੋਗੇ ਤਾਂ ਵਧੀਆ, ਨਹੀਂ ਤਾਂ ਅਸੀਂ ਆਪ ਤਾਂ ਜੁੜੇ ਜਾਣਾ ਤੁਹਾਡੇ ਨਾਲ।
ਵਾਸਤੇ ਹਿੰਮਤ ਨਾ ਹਾਰਿਓ, ਹਿੰਮਤ ਨਾ ਹਾਰਿਓ, ਰੱਬ ਨਾ ਵਿਸਾਰਿਓ, ਹੱਸਦੇ ਮੁਸਕਰਾਉਂਦੇ ਜ਼ਿੰਦਗੀ ਗੁਜ਼ਾਰਿਓ। ਦੁੱਖਾਂ ਕਲੇਸ਼ਾਂ ਦਾ ਜੇ ਕਰਨਾ ਹੈ ਖਾਤਮਾ, ਹਮੇਸ਼ਾ ਕਹਿੰਦੇ ਰਹੋ ਤੇਰਾ ਸ਼ੁਕਰ ਹੈ ਪਰਮਾਤਮਾ।
ਸਭ ਤੋਂ ਪਹਿਲਾਂ ਤਾਂ ਅਸੀਂ ਅਨਮਿਊਟ ਚੈਨਲ ਵਾਲਿਆਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹ ਸਾਡੇ ਨਾਲ ਗੱਲਬਾਤ ਕਰਨ ਲਈ ਇੱਥੇ ਪਹੁੰਚੇ ਨੇ। ਸੋ ਅਸੀਂ ਚੰਨੀ ਸੱਭਿਆਚਾਰਕ ਮੰਚ ਅਤੇ ਪੰਜਾਬੀ ਕਲਾ ਕੇਂਦਰ ਵੱਲੋਂ ਔਰ ਇਹਨਾਂ ਸਾਡੇ ਸਾਰਿਆਂ ਵੀਰਾਂ ਵੱਲੋਂ ਤੁਹਾਡਾ ਸ਼ੁਕਰਗੁਜ਼ਾਰ ਕਰਦੇ ਹਾਂ। ਤੇ ਨਾਲ ਹੀ ਚਿਹਰਿਆਂ ਦੀ ਤੁਸੀਂ ਗੱਲ ਕੀਤੀ ਆ, ਦਰਅਸਲ ਇਹ ਜਿਹੜੇ ਤੁਸੀਂ ਵੇਖ ਰਹੇ ਹੋ ਵੱਡੀ ਉਮਰ ਦੇ ਲੋਕ, ਇਹ ਕਰੋਨਾ ਸਮਿਆਂ ਦੇ ਵਿੱਚ ਇਕੱਠੇ ਹੋਏ ਸੀ। ਉਦੋਂ ਡਾਕਟਰਾਂ ਨੇ ਐਡਵਾਈਸ ਕੀਤਾ ਸੀਗਾ ਵੀ ਤੁਸੀਂ ਆਪਣੇ ਆਪ ਨੂੰ ਐਨਰਜੈਟਿਕ ਰੱਖੋ, ਔਰ ਉਸ ਕਰਕੇ ਅਸੀਂ ਊਰਜਾ ਲੈਣ ਵਾਸਤੇ ਅਸੀਂ ਇਕੱਠੇ ਹੁੰਦੇ ਔਰ ਬਕਾਇਦਾ ਅਸੀਂ ਇਹ ਪੰਜਾਬ ਦੇ ਲੋਕ ਨਾਚ, ਵੱਖਰੇ ਵੱਖਰੇ ਲੋਕ ਨਾਚਾਂ ਨੂੰ ਅਸੀਂ ਸ਼ੁਰੂ ਕੀਤਾ। ਇੱਕ ਤਾਂ ਉਹਨਾਂ ਦੀ ਮੁੜ ਸੁਰਜੀਤੀ ਹੋ ਗਈ, ਦੂਜਾ ਅਸੀਂ ਤੰਦਰੁਸਤ ਹੋਣ ਕਰਕੇ ਸਿਹਤਯਾਬੀ ਵਾਸਤੇ ਵੀ ਇਹ ਇਹ ਵਾਲੀ ਜਿਹੜਾ ਅਭਿਆਸ ਅਸੀਂ ਸ਼ੁਰੂ ਕਰ ਲਿਆ ਸਵੇਰੇ ਸਵੇਰੇ। ਔਰ ਸਾਡੇ ਚਿਹਰਿਆਂ ਦਾ ਰਾਜ਼ ਹੀ ਇਹੋ ਆ, ਕਿਉਂਕਿ ਕਾਰਨ ਇਹ ਆ ਕਿ ਬਾਕੀ ਤੁਸੀਂ ਵੇਖਿਆ ਹੋਣਾ ਜਿਹੜੇ ਕਲਾਸੀਕਲ ਡਾਂਸਿਸ ਨੇ ਉਹਨਾਂ ਵਿੱਚ ਤੁਹਾਨੂੰ ਕਈ ਤਰ੍ਹਾਂ ਦੇ ਐਕਸਪ੍ਰੈਸ਼ਨਸ, ਨੌ ਰਸ ਨੇ, ਉਹ ਵੱਖਰੇ ਵੱਖਰੇ ਤੁਹਾਨੂੰ ਫੇਸ ਐਕਸਪ੍ਰੈਸ਼ਨ ਦੇਣੇ ਪੈਂਦੇ ਆ। ਲੇਕਿਨ ਪੰਜਾਬ ਦੇ ਲੋਕ ਨਾਚਾਂ ਦੀ ਖਾਸੀਅਤ ਆ ਕਿ ਤੁਹਾਨੂੰ ਇੱਕੋ ਐਕਸਪ੍ਰੈਸ਼ਨ ਰੱਖਣਾ ਪੈਂਦਾ, ਭਾਵੇਂ ਤੁਹਾਡੇ ਹਾਲਾਤ ਕਿਹੋ ਜਿਹੇ ਵੀ ਹੋਣ, ਅੰਦਰ ਦੁੱਖ ਹੋਵੇ, ਹਰਖ ਹੋਵੇ, ਜੋ ਵੀ ਹੋਵੇ, ਲੇਕਿਨ ਤੁਸੀਂ ਐਵਰਗਰੀਨ ਸਮਾਈਲ ਰੱਖਣੀ ਆ ਤੇ ਹੱਸਦਾ ਖੇੜਾ ਚਿਹਰਾ ਰੱਖਣਾ। ਤੇ ਇਸ ਕਰਕੇ ਹੁਣ ਸਾਨੂੰ ਸੁਭਾਅ ਹੀ ਪੈ ਗਿਆ, ਮਤਲਬ ਹੁਣ ਅਸੀਂ ਜੇ ਸੜਾ ਜਿਹਾ ਮੂੰਹ ਬਣਾਉਣ ਦੀ ਕੋਸ਼ਿਸ਼ ਕਰੀਏ ਸਾਤੋਂ ਹੁਣ ਬਣਦਾ ਹੀ ਨਹੀਂਗਾ।
ਨਹੀਂ, ਸੜਾ ਜਿਹਾ ਮੂੰਹ ਬਣਾਉਣਾ ਵੀ ਕਿਉਂ ਹੈ, ਇੰਨੀ ਵਧੀਆ ਮਾਹੌਲ ਬਣਾ ਕੇ। ਐਕਸਪ੍ਰੈਸ਼ਨ ਦੀ ਤੁਸੀਂ ਗੱਲ ਕੀਤੀ, ਤੁਹਾਡੇ ਐਕਸਪ੍ਰੈਸ਼ਨਸ ਵੀ ਬਹੁਤ ਘੈਂਟ ਸੀਗੇ।
ਬਹੁਤ ਮਿਹਰਬਾਨੀ ਰਾਜੇ। ਇਹ ਤਾਂ ਚਲੋ ਦਾਤੇ ਦੀ ਮਿਹਰ ਆ, ਜਾਂ ਅਸੀਂ ਜਿੰਨਾ ਆਪਣੇ ਉਸਤਾਦਾਂ ਤੋਂ ਸਿੱਖਿਆ, ਸੋ ਉਹਨਾਂ ਨੂੰ ਸਾਨੂੰ ਇਹੋ ਹੀ ਦੱਸਿਆ ਵੀ ਭਾਵੇਂ ਸਟੈਪ, ਐਕਸ਼ਨ ਇਹ ਟੈਕਨੀਕਲ ਗੱਲਾਂ ਨੇ, ਗਲਤ ਹੋ ਜਾਣ, ਪਰ ਐਕਸਪ੍ਰੈਸ਼ਨ ਤੁਸੀਂ ਫੁੱਲ ਖਿੜ ਕੇ ਦੇਣਾ।
ਹਸੀ ਮਖੌਲ ਚੱਲਦਾ ਰਹਿੰਦਾ ਸਾਰਿਆਂ 'ਚ, ਹੈ ਨਾ?
ਜੀ ਹਾਂ, ਜੀ ਹਾਂ, ਜੀ ਹਾਂ, ਕਿਉਂਕਿ ਦੇਖੋ ਮਖੌਲ ਹਾਸਾ ਖੇਡਾ ਅਸੀਂ ਦਰਅਸਲ ਅਸੀਂ ਜਿਹੜਾ ਸਵੇਰ ਦਾ ਸਾਡਾ ਇਹ ਨਾ ਇਹ ਕੰਬੀਨੇਸ਼ਨ ਆ, ਇਹ ਪੈਕੇਜ ਆ। ਇਹਦੇ ਵਿੱਚ ਯੋਗਾ ਵੀ ਸ਼ਾਮਲ ਆ, ਇਹਦੇ ਵਿੱਚ ਸਵੇਰ ਦੀ ਸੈਰ ਵੀ ਸ਼ਾਮਲ ਆ ਔਰ ਇਹਦੇ ਵਿੱਚ ਚਿਕਿਤਸਾ ਵੀ ਸ਼ਾਮਲ ਆ, ਥੈਰੇਪੀ ਸ਼ਾਮਲ ਆ, ਡਾਕਟਰੀ ਸ਼ਾਮਲ ਆ। ਤਾਂ ਇਹ ਸਾਰਾ ਇੱਕ ਫੁੱਲ ਪੈਕੇਜ ਆ। ਨਹੀਂ ਸੱਭਿਆਚਾਰਕ ਮੰਚ ਤੇ ਪੰਜਾਬੀ ਕਲਾ ਕੇਂਦਰ, ਉਹਨਾਂ ਨਾਲ ਜੁੜੇ ਸਾਰੇ ਕਲਾਕਾਰ, ਸਾਰੇ ਸਾਡੇ ਵੀਰ ਨੇ।
ਤਾਂ ਤੁਸੀਂ ਤੁਹਾਡੇ ਚਿਹਰਿਆਂ ਤੇ ਵੀ ਅਸੀਂ ਦੇਖ ਰਹੇ ਹਾਂ ਕਿ ਸ਼ੁਰੂ ਤੋਂ ਹੀ ਜੋ ਹੈ ਮੁਸਕਾਨ ਬਣੀ ਹੋਈ ਹੈ, ਹਾਸਾ ਖੇੜਾ। ਇਹਦਾ ਰਾਜ਼ ਕੀ ਹੈ? ਘਰ ਵਾਲੀ ਤੰਗ ਨਹੀਂ ਕਰਦੀ?
ਨਹੀਂ,
ਕਰਦੀ?
ਲੋਕੀ ਜੰਮਦੇ ਰੋਂਦੇ, ਜੰਮਦਾ ਹੀ ਹੱਸ- ਹੱਸਦਾ ਹੀ ਜੰਮਿਆ ਸੀਗਾ।
ਤੁਸੀਂ ਹੱਸਦੇ ਜੰਮੇ ਸੀ? ਇਸ ਦਾ ਕੀ ਰਾਜ਼ ਹੈ ਹੁਣ?
ਬਸ ਇਹ ਢੋਲ ਹੈ ਜੀ, ਢੋਲ ਵੀ ਜਾਂਦਾ।
ਇਹ ਢੋਲ ਵਜਾਉਂਦਾ ਹੀ ਜੰਮਿਆ ਜੀ।
ਅ, ਤੁਹਾਨੂੰ ਅਸੀਂ ਦੇਖਿਆ ਹੈ ਪੂਰੀ ਤੁਸੀਂ ਬੈਕ ਬੈਂਚਰਸ ਵਾਲੀਆਂ ਗੱਲਾਂ ਕਰ ਰਹੇ ਹੋ, ਕਿਤੇ ਚੁੱਪ ਹੀ ਨਹੀਂ ਕਰ ਰਹੇ। ਇਹਦਾ ਰਾਜ਼ ਦੱਸੋ ਸਾਨੂੰ।
ਮੈਂ ਪਹਿਲਾਂ ਤੋਂ ਹੀ ਬੈਕ ਬੈਂਚਰ ਹੀ ਰਿਹਾ ਜੀ, ਸ਼ੁਰੂ ਤੋਂ ਹੀ, ਬਚਪਨ ਤੋਂ ਹੀ। ਸਕੂਲ ਟਾਈਮ 'ਚ ਵੀ ਬੈਕ ਬੈਂਚਰ ਹੀ ਸੀਗਾ ਜੀ ਮੈਂ।
ਘਰ ਦੇ ਕਹਿੰਦੇ ਨੇ ਕਿ ਬਹੁਤ ਹੋ ਗਿਆ ਹੁਣ ਤੇ ਬਸ ਕਰ?
ਘਰ ਦੇ ਕਹਿੰਦੇ ਵੀ ਇਹ ਤਾਂ ਬੇਸ਼ਰਮ ਹੈ, ਸਿੱਧਾ ਤਾਂ ਹੋਣਾ ਨਹੀਂ ਅੱਧੀ,
ਗੋਡ ਗਿਫਟਡ ਹੈ ਜੀ ਇਹ ਤਾਂ।
ਵੀ ਇਹ ਪੂੰਛ ਤਾਂ ਸਿੱਧੀ ਹੋਣੀ ਨਹੀਂ, ਕਹਿੰਦੇ ਇਹਨੂੰ ਏਦਾਂ ਹੀ ਰਹਿਣ ਦਿਓ ਜੀ।
ਅੱਛਾ, ਕਦੋਂ ਤੋਂ ਭੰਗੜਾ ਪਾਣਾ ਸ਼ੁਰੂ ਕੀਤਾ ਇੱਥੇ?
ਮੈਂ ਛਿਆਸੀ ਤੋਂ ਪਾ ਰਿਹਾ ਜੀ ਭੰਗੜਾ, ਤੇ ਫਿਰ ਚੰਨੀ ਸਾਹਿਬ ਜਿਹੜੇ ਆਪਣੇ ਯਾਰ ਮਿੱਤਰ ਨੇ ਖਾਸ, ਉਹਨਾਂ ਤੋਂ ਮੈਂ ਆਪਣੀ ਵਰਦੀਆਂ ਲੈ ਕੇ ਜਾਂਦਾ ਹੁੰਦਾ ਸੀਗਾ ਬੱਚਿਆਂ ਨੂੰ ਆਪਣਾ ਤਿਆਰ ਕਰਨ ਵਾਸਤੇ, ਤੇ ਉਹਨਾਂ ਨਾਲ ਉਹਦਾ ਉਦੋਂ ਤੋਂ ਇਹਨਾਂ ਦੀ ਯਾਰੀ ਹੈ ਮੇਰੀ। ਤੇ ਜਦੋਂ ਇੱਥੇ ਸ਼ੁਰੂ ਕੀਤਾ ਤੇ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਬਾਈ ਆ ਜਾ ਤੂੰ, ਤੇ ਤੂੰ ਵੀ ਵਿਹਲਾ ਤਾਂ ਮੈਂ ਵੀ ਵਿਹਲਾ, ਵੀ ਆਪਾਂ ਇਹ ਦੁਬਾਰਾ ਉਪਰਾਲਾ ਸ਼ੁਰੂ ਕਰਨਾ ਆ। ਤੇ ਉਦੋਂ ਤੋਂ ਅਸੀਂ ਜੁੜੇ ਹੋਏ ਆ ਤੇ ਨਾਲ ਸਾਰੇ ਸੱਜਣ ਮਿੱਤਰ, ਅੱਗੇ ਅੱਗੇ ਕਾਰਵਾਂ ਚੱਲਦਾ ਰਿਹਾ ਤੇ ਅੱਗੇ ਅੱਗੇ ਵੱਧਦੇ ਰਹੇ, ਤਾਂ ਹੁਣ ਅ, ਕੋੜਵਾਂ ਬਹੁਤ ਵੱਡਾ ਹੋ ਗਿਆ ਸਾਡਾ।
ਚਲੋ, ਇਹ ਤਾਂ ਬਹੁਤ ਵਧੀਆ ਗੱਲ ਹੈ। ਤੇ ਹੋਰ ਅੱਛਾ, ਇਹ ਜੋ ਗਰੁੱਪ ਹੈ ਇਹਦੇ ਵਿੱਚ ਕੋਈ ਫੀਸ ਹੈ ਜਾਂ ਕੋਈ ਵੀ ਆ ਸਕਦਾ ਇੱਥੇ ਭੰਗੜਾ ਪਾ ਸਕਦਾ?
ਕੋਈ ਵੀ ਐਸਾ ਜੀ, ਫ੍ਰੀ ਆਫ ਕਾਸਟ ਆ। ਪਰ ਅਦਰਵਾਈਜ਼ ਤੁਹਾਨੂੰ ਦੱਸ ਦਈਏ ਕਿ ਅਸੀਂ ਇਹਨਾਂ ਸਾਰਿਆਂ ਦੇ ਜਦੋਂ ਕਿਸੇ ਦਾ ਕੋਈ ਬਰਥਡੇ ਆਉਂਦਾ, ਕੋਈ ਜਨਮ ਦਿਨ, ਤਾਂ ਅਸੀਂ ਰਲ ਮਿਲ ਕੇ ਸਾਰੇ ਮਨਾਉਂਦੇ ਹਾਂ ਤੇ ਉਹਦੇ ਵਾਸਤੇ ਅਸੀਂ ਥੋੜ੍ਹਾ ਬਹੁਤਾ ਸਮਾਨ ਸਮੂਨ ਇਕੱਠਾ ਕਰਨਾ ਹੁੰਦਾ, ਤਾਂ ਅਸੀਂ ਐਵੇਂ ਨਾਮ ਮਾਤਰ ਜੇ ਪੰਜ ਸੌ ਰੁਪਇਆ ਰੱਖਿਆ ਉਹ ਇਸ ਕਰਕੇ ਵੀ ਜਦੋਂ ਪੰਜ ਸੌ ਦਿੱਤਾ ਹੁੰਦਾ ਬੰਦਾ ਆਉਂਦਾ ਵੀ ਆ, ਨਹੀਂ ਤੇ ਜੇ ਫ੍ਰੀ ਆਫ ਕਾਸਟ ਕਹਿੰਦੇ ਕੋਈ ਆਉਂਦਾ ਨਹੀਂ ਗਾ। ਤੇ ਇਸ ਕਰਕੇ ਉਹ ਜੁੜਿਆ ਰਹਿੰਦਾ, ਹੋਰ ਕੋਈ ਇੱਦਾਂ ਦੀ ਕੋਈ ਫੀਸ ਵਾਲੀ ਗੱਲ ਨਹੀਂ ਹੈਗੀ ਜੀ।
ਅ, ਜ਼ਿੰਦਗੀ ਦੇ ਵਿੱਚ ਵੈਸੇ ਵੀ ਕਈ ਅ, ਕੰਮ ਹੁੰਦੇ ਨੇ, ਹੈ ਨਾ? ਕੋਈ ਕਿ ਸਾਰੇ ਇੱਥੇ ਜੌਬ ਕਰਦੇ ਹੋ, ਤਾਂ ਇਹ ਸਮਾਂ ਕਿਵੇਂ ਕੱਢਦੇ ਹੋ?
ਸਮਾਂ ਤਾਂ ਜੀ ਕੱਢਣਾ ਪੈਂਦਾ ਆਪਣੇ ਵਾਸਤੇ। ਡਾਕਟਰ ਵੀ ਕਹਿੰਦੇ ਹਾਂਜੀ ਕਿ ਆਹ ਸ਼ੂਗਰ ਹੋ ਗਈ ਜੀ, ਯੂਰਿਕ ਐਸਿਡ ਵੱਧ ਗਿਆ ਜੀ, ਆਹ ਮੇਰੇ ਆਹ ਪ੍ਰੋਬਲਮ ਹੋ ਗਿਆ, ਆਹ ਪ੍ਰੋਬਲਮ। ਇਹ ਭੰਗੜਾ ਇਹੋ ਜਿਹੀ ਚੀਜ਼ ਹੈਗੀ ਹੈ ਜਿਹਦੇ 'ਚ ਸਾਰੇ ਬਾਡੀ ਦੇ ਸਾਰੇ ਅੰਗ ਨੱਚਦੇ ਨੇ। ਉਹਦੇ ਨਾਲ ਥੋੜ੍ਹੀ ਸਾਰੀ ਚੀਜ਼ਾਂ ਹੀ ਦੂਰ ਹੋਣ। ਇੱਥੇ ਕਈਆਂ ਨੂੰ ਸ਼ੂਗਰ ਵੀ ਸੀਗੀ, ਕਿਹਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਸੀਗੀ, ਉਹ ਸਭ ਹੁਣ ਠੀਕ ਨੇ। ਕਈਆਂ ਦੇ ਗੋਡੇ ਵੀ ਠੀਕ ਹੋ ਗਏ, ਜਿਹਨਾਂ ਦੇ ਗੋਡੇ ਬੰਦ ਸੀਗੇ ਉਹ ਵੀ ਇੱਥੇ ਆ ਕੇ ਚੱਲਣੇ ਸ਼ੁਰੂ ਹੋ ਗਏ ਨੇ।
ਇਹ ਤਾਂ ਮੈਜਿਕ ਵਾਲੀ ਗੱਲ ਹੋ ਗਈ ਫਿਰ ਤਾਂ, ਜਾਦੂ ਕਹਿ ਲਈਏ ਇਸ ਜਗ੍ਹਾ ਨੂੰ, ਹੈ ਨਾ, ਵੀ ਇੱਕ ਜਾਦੂ ਹੀ ਹੈ। ਅੱਛਾ, ਆਪਾਂ ਕਈ ਵਾਰ ਬਹਾਨਾ ਵੀ ਲਾ ਦਿੰਦੇ ਆ, ਹੈ ਨਾ, ਕਿ ਵੀ ਚਲੋ ਅੱਜ ਨਹੀਂ ਜਾਂਦੇ, ਤਾਂ ਐਦਾਂ ਕਦੇ ਹੁੰਦਾ ਕਿ ਧੁੰਦ ਦਾ ਸਮਾਂ ਵੀ ਹੁੰਦਾ ਕਈ ਵਾਰ ਕਿ ਚਲੋ ਅੱਜ ਧੁੰਦ ਹੈ, ਅੱਜ ਨਹੀਂ ਜਾ ਪਾਉਂਦੇ, ਐਦਾਂ ਕਦੇ ਹੋਇਆ?
ਜੀ ਨਾ, ਇਹ ਤਾਂ ਸਭ
ਧੁੰਦ ਬਾਰੇ ਮੇਰੇ ਕੋਲ ਪੁੱਛ ਲਓ ਕਿ ਜਦੋਂ ਵੀ ਧੁੰਦ ਪੈਂਦੀ ਹੈ, ਕਦੋਂ ਮੈਂ ਇੱਕ ਵੀ ਦਿਨ ਵੀ ਮਿਸ ਨਹੀਂ ਕੀਤਾ ਹੈਗਾ। ਔਰ ਜਦੋਂ ਮੰਨ ਲਓ ਬੰਦੇ ਨੂੰ ਬੰਦਾ ਨਜ਼ਰ ਨਹੀਂ ਆਉਂਦਾ ਸੀ ਤਾਂ ਵੀ ਮੈਂ ਇੱਥੇ ਆਉਂਦਾ ਸੀ, ਭਾਵੇਂ ਇਕੱਲਾ ਆ ਕੇ ਜਾਵਾਂ, ਭਾਵੇਂ ਮੀਂਹ ਪੈਂਦਾ ਤਾਂ ਵੀ ਮੈਂ ਕੇ ਆ ਕੇ ਮੈਂ ਛਤਰੀ ਲੈ ਕੇ ਆ ਕੇ ਜਾਣਾ ਇੱਥੇ, ਮੱਥਾ ਟੇਕ ਕੇ ਜਾਣਾ ਹੀ ਜਾਣਾ ਹੈਗਾ।
ਮੀਂਹਾਂ ਬਾਰਿਸ਼ਾਂ 'ਚ ਵੀ ਆਉਂਦੇ ਆ ਜੀ ਬਾ- ਬਾਰਿਸ਼ ਹੋਵੇ, ਮੀਂਹ ਹੋਵੇ, ਧੁੱਪ ਹੋਵੇ, ਹਨੇਰੀ ਹੋਵੇ, ਅ, ਧੁੰਦ ਹੋਵੇ, ਜੋ ਮਰਜ਼ੀ ਹੋਵੇ, ਇਹ ਸਾਰੇ ਇੱਦਾਂ ਆਉਂਦੇ, ਤੁਹਾਨੂੰ ਮਿਲਣਗੇ ਰੋਜ਼।
ਜ਼ਿਆਦਾ ਆਉਂਦੇ ਉਦੋਂ।
ਆਉਂਦੇ ਜੀ, ਸਾਰੇ ਆਉਂਦੇ ਆ, ਕਿਉਂਕਿ ਇੱਥੇ ਭਿੱਜ ਕੇ ਵੀ ਕ- ਅਹ ਭੰਗੜਾ ਪਾਇਆ, ਪਤਾ ਵੀ ਕ-
ਢੋਲੀ, ਸਿਰਫ ਕੱਲਾ ਢੋਲੀ ਇੱਕ ਗੱਡੀ ਦੇ ਵਿੱਚ ਬੈਠਾ ਹੁੰਦਾ ਹੈ, ਬਾਕੀ ਸਾਰੇ ਭੰਗੜਾ ਪਾ ਰਹੇ ਹੁੰਦੇ।
ਜੀ, ਤੇ ਤੁਸੀਂ ਵੀ, ਤੁਹਾਨੂੰ ਅਸੀਂ ਦੇਖਿਆ ਕਿ ਤੁਸੀਂ ਝਿੜਕਦੇ ਹੋਏ ਵੀ ਨਜ਼ਰ ਆਏ ਵੀ ਰੱਜ ਕੇ ਪਾਓ, ਐਦਾਂ ਕਰਦੇ ਹੋਏ, ਐਦਾਂ ਕਿਉਂ?
ਇਹ ਸਾਰੀ ਕਰਾਮਾਤ ਸੱਭਿਆਚਾਰਕ ਹੈ ਚੰਨੀ ਭਾਜੀ ਔਰ ਬਲਕਾਰ ਜੀ ਦੇ ਬਦੌਲਤ ਹੈ, ਮੇਰੇ ਉਸਤਾਦ ਮਾਲੀ ਰਾਮ ਜੀ, ਉਹਨਾਂ ਦੀ ਬਦੌਲਤ ਹੈ ਅੱਜ ਜੋ ਵੀ ਹੈ। ਜਦੋਂ ਉਹਨਾਂ ਦਾ ਸਾਥ ਮਿਲ ਜਾਂਦਾ ਹੈ ਨਾ।
ਇਹ ਝਿੜਕਦਾ ਤਾਂ ਤਾਂ ਹੈ ਨਾ ਜੀ, ਝਿੜਕਦਾ ਤਾਂ ਹੈ। ਅਸੀਂ ਇੱਕ ਮੋਟਿਵ ਬਣਾਇਆ ਵਾ ਸਾਰਿਆਂ ਨੇ ਵੀ ਅਸੀਂ ਭਾਵੇਂ ਜਿੰਨਾ ਮਰਜ਼ੀ ਗਲਤ ਸਟੈਪ ਕਰ ਲਈਏ, ਗਲਤੀ ਇਹਦੀ ਓ ਕੱਢਣੀ ਆ ਅਸੀਂ।
ਗਲਤੀ ਇਹਦੀ ਕੱਢਣੀ ਹੈ।
ਅੱਛਾ, ਬਾਅਦ ਚ ਇਹਨਾਂ ਦੀ ਗਲਤੀ ਕੱਢਣੀ ਹੈ।
ਗਲਤੀ ਮੇਰੀ ਕੱਢਣੀ ਹੈ।
ਨਹੀਂ, ਠੀਕ ਨਹੀਂ ਵਜਾਇਆ, ਇਹਦਾ ਮਤਲਬ ਵੀ ਤਾਂ ਤੂੰ ਠੀਕ ਨਹੀਂ ਵਜਾਇਆ, ਹਾਲਾਂਕਿ ਠੀਕ ਠੀਕ ਹੁੰਦਾ ਇਹਦਾ।
ਗਲਤੀ ਆਪ ਕਰਨਗੇ ਤਾਂ ਵੀ ਮੇਰੀ ਗਲਤੀ,
ਮਤਲਬ ਕਿ ਅ, ਤੁਸੀਂ ਇਹਨਾਂ ਨੂੰ ਕਿਹਾ ਕਿ ਐਦਾਂ ਗਲਤੀ ਹੋ ਗਈ ਨਾ, ਤੇਰੀ ਗਲਤੀ ਹੈ, ਤੂੰ ਠੀਕ ਨਹੀਂ ਵਜਾਇਆ, ਹੈ ਨਾ?
ਜੀ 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 ਬਿਲਕੁਲ ਬਿਲਕੁਲ।
ਕਿਉਂਕਿ ਇਹਨਾਂ 'ਚ ਸਭ ਤੋਂ ਛੋਟਾ ਮੈਂ ਹੀ ਹਾਂ, ਸਭ ਤੋਂ ਛੋਟਾ ਮੈਂ ਹੀ ਹਾਂ।
ਇਹ ਬੱਚਾ ਸਾਡੇ ਇਹ ਤੀਸਰੀ ਪੀੜ੍ਹੀ ਹੈ ਜੀ, ਕਿਉਂਕਿ ਜਿਨ੍ਹਾਂ ਦਾ ਇਹਨਾਂ ਨੇ ਜ਼ਿਕਰ ਕੀਤਾ ਅ, ਮਾਲੀ ਰਾਮ ਉਸਤਾਦ ਜੀ, ਤੇ ਪਹਿਲਾਂ ਉਹ ਸਾਡੇ ਨਾਲ ਇਦਾਂ ਹੀ ਅ, ਸਾਥ ਦਿੰਦੇ ਸੀਗੇ, ਭੰਗੜਾ ਪਾਉਂਦੇ ਸੀਗੇ ਤੇ ਅ, ਕਰਵਾਉਂਦੇ ਸੀ ਢੋਲ ਦੇ ਉੱਤੇ। ਫਿਰ ਅੱਗੇ ਉਹਨਾਂ ਦਾ ਅੱਗੇ ਪੀੜ੍ਹੀ ਅਗਲੀ, ਇਹ ਤੀਸਰੀ ਪੀੜ੍ਹੀ ਹੈ ਜੀ, ਇਹ ਦੋਹਤਾ ਵਾ ਸਾਡਾ ਜੀ। ਜੀ
ਤੇ ਅ, ਹੁਣ ਜਿਵੇਂ ਕਹਿ ਲਈਏ ਕਿ ਤੁਸੀਂ ਸਾਰੇ ਹੈ ਨਾ ਵਧੀਆ, ਕਿੰਨੀ ਉਮਰ ਰਹੀ ਰਹਿੰਦੀ ਹੋਊਗੀ ਤੁਹਾਡੀ?
ਅ, ਵੱਖਰੀ ਵੱਖਰੀ ਹੈ ਜੀ। ਮੈਂ ਹੁਣ ਤ- ਤਕਰੀਬਨ ਬਹੱਤਰ ਦਾ ਪੂਰਾ ਤੇ ਹੁਣ ਤਿਹੱਤਰਵਾਂ ਲੱਗ ਜਾਣਾ ਅਗਸਤ ਦੇ ਵਿੱਚ, ਤੇ ਇਦਾਂ ਹੀ ਅ, ਅ, ਬਾਕੀ ਦੇ ਵੱਖਰੇ ਵੱਖਰੇ ਨੇ, ਸੱਠ ਤੋਂ ਤਕਰੀਬਨ ਉੱਤੇ ਨੇ ਜ਼ਿਆਦਾ। ਜੇ ਅਸੀਂ ਐਵਰੇਜ ਲਾਈਏ ਤਾਂ ਅ, ਪਚਵੰਜਾ ਪੰਜਾਹ ਤੋਂ ਉੱਤੇ ਨੇ।
ਨਹੀਂ, ਜਵਾਨਾਂ ਨਾਲੋਂ ਵੈਸੇ ਤੁਸੀਂ ਘੱਟ ਨਹੀਂ ਹੋ, ਸਾਡੇ ਵਰਗੇ ਤਾਂ ਬੈਠ ਕੇ ਹੀ ਬਸ।
ਅਸੀਂ ਮੈਂ ਹੀ ਬਤਾਲੀ ਹੈ, ਬਾਕੀ ਸਾਰੇ।
ਅ, ਇੱਕ ਸਾਡੇ ਯੰਗਸਟਰਸ ਇਹ ਨੇ।
ਇੱਕ ਲੜਕਾ ਸਾਡਾ ਹੋਰ ਹੈ ਬੱਤੀ, ਹਰਨੀ, ਉਹ ਅੱਜ ਆਇਆ ਨਹੀਂ ਹੈ। ਸਤਿ ਸ਼੍ਰੀ ਅਕਾਲ ਜੀ, ਅਨਮਿਊਟ ਚੈਨਲ ਦਾ ਧੰਨਵਾਦ ਬਹੁਤ ਬਹੁਤ ਜੀ। ਅ, ਜੀ ਆਇਆਂ ਨੂੰ ਆਪ ਜੀ ਦਾ। ਅ, ਮੈਂ ਆਪ ਜੀ ਦੇ ਮਾਧਿਅਮ ਤੇ ਇਹ ਕਹਿਣਾ ਚਾਹਾਂਗਾ ਜੀ, ਇਹ ਉਹ ਮੰਚ ਹੈ ਜਿਸ ਨੇ ਸਾਨੂੰ ਉਹ ਐਨਰਜੀ ਦਿੱਤੀ ਹੈ ਕਿ ਜਿਹਦੇ ਬਾਰੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਸਾਈਕਲਿੰਗ ਕਰਦਾ ਸੀ ਔਰ ਸਾਈਕਲਿੰਗ ਕਰਦੇ ਜਦ ਮੈਂ ਫਸਟ ਡੇ ਇੱਥੇ ਆਇਆ ਤੇ ਚੰਨੀ ਭਾਜੀ ਨੂੰ ਦੇਖਿਆ, ਬਲਕਾਰ ਸਿੱਧੂ ਜੀ ਨੂੰ ਦੇਖਿਆ, ਰਾਸ਼ਟਰਪਤੀ ਅਵਾਰਡਡ ਹੈ ਸਰ, ਇੰਨੇ ਸਤਿਕਾਰਯੋਗ ਹਨ ਸਾਡੇ। ਤੇ ਅ, ਬਸ ਇਹਨਾਂ ਨੇ ਜੋ ਜਨੂਨ ਭਰਿਆ, ਮੈਂ ਤੇ ਸ਼ਾਇਦ ਅ, ਮੈਨੂੰ ਯਾਦ ਹੈ ਕਿ ਮੈਂ ਲੁੱਡੀ ਲੁੱਡੀ ਜਦ ਲੁੱਡੀ ਸਟਾਰਟ ਹੋਈ, ਮੈਂ ਛੱਡ ਗਿਆ ਕਿ ਮੇਰੇ ਕੋਲ ਸ਼ਾਇਦ ਨਹੀਂ ਹੋ ਪਾਏਗੀ, ਸਟੈਪਸ ਮੁਸ਼ਕਲ ਹਨ। ਬਟ ਇਹਨਾਂ ਨੇ ਮੈਨੂੰ ਖਿੱਚ ਕੇ, ਚੰਨੀ ਭਾਜੀ ਨੇ, ਅ, ਨਰਿੰਦਰ ਭਾਜੀ ਨੇ, ਬਲਕਾਰ ਜੀ ਨੇ, ਇਹ ਮੈਨੂੰ ਖਿੱਚ ਕੇ ਵਾਪਸ ਲੈ ਕੇ ਆਏ ਕਿ ਨਵਿੰਦਰ ਤੂੰ ਕਰੇਂਗਾ। ਅੱਜ ਤੁਹਾਡੇ ਸਾਹਮਣੇ ਮੈਂ ਪਰਫਾਰਮ ਵੀ ਕੀਤਾ ਜੀ। ਤੇ ਗੱਲ ਇੱਦਾਂ ਹੈ ਕਿ ਵਾਅਦਿਆਂ 'ਚ ਨਹੀਂ, ਇਰਾਦਿਆਂ 'ਚ ਜਾਨ ਰੱਖਦੇ ਹਾਂ, ਛੋਟੇ ਜਿਹੇ ਦਿਲ ਵਿੱਚ ਵੱਡੀ ਜਾਨ ਰੱਖਦੇ ਹਾਂ। ਦੁਨੀਆ ਜਦ ਸੌਂਦੀ ਹੈ ਮਾਸੂਮ ਹੋ ਕੇ ਜਾਂ ਮਾਯੂਸ ਹੋ ਕੇ, ਅਸੀਂ ਉੱਚੀ ਉਡਾਨ ਰੱਖਦੇ ਹਾਂ।
ਬੱਲੇ ਬੱਲੇ,
ਇਹ ਮੈਂ ਦੱਸਦਾ ਜੀ, ਇਹ ਮਨਵਿੰਦਰ ਸਿੰਘ ਬੀ ਐਸ ਐਨ ਐਲ ਵਾਲਿਆਂ ਦੇ ਪੋਸਟਰ ਬॉय ਨੇ। ਇਹਨਾਂ ਦੇ ਐਡਵਰਟਾਈਜ਼ਮੈਂਟਸ ਤੇ ਤੁਸੀਂ ਇਹਨਾਂ ਦੀ ਇਹ ਜਿਹੜਾ ਸਰੂਪ ਹੈ ਵੇਖੋਗੇ ਬਕਾਇਦਾ।
ਇਹ ਸਾਰੇ ਕਲੱਬ ਦਾ ਛੋਟੂ ਹੈ। ਵੈਸੇ ਇਹਦੀ ਉਮਰ ਤਰੇਹਠ ਸਾਲ ਹੈ, ਹੈ ਛੋਟੂ। ਘਸ ਗਿਆ ਨਾ ਸੱਤ ਫੁੱਟ, ਤੁਹਾਨੂੰ ਮੈਂ ਪਹਿਲੇ ਵੀ ਦੱਸਿਆ ਸੀ ਸੱਤ ਫੁੱਟ ਸੀਗਾ।
ਫਰਕ ਆਈ ਨੇ ਮੇਰੀ ਚੌਂਹਠ ਸਾਲ, ਚੌਂਹਠ ਸਾਲ ਉਮਰ ਹੈ।
ਹੈ ਛੋਟੂ ਹੈ। ਉਦੋਂ ਬੂਟ ਹੁੰਦੇ ਨਹੀਂ ਸੀ, ਇਹ ਭੰਗੜਾ ਪਾ ਪਾ ਕੇ ਘਸ ਗਿਆ, ਤਾਂ ਇਹਨੂੰ ਬੂਟ ਲੈ ਕੇ ਦੇ ਕਿਤੇ ਜਮਾਂ ਹੋਰ ਨਾ ਘਸ ਜਾਵੇ ਇਹ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਮੈਂ ਮੋਹਾਲੀ ਤੋਂ ਹਾਂ ਅਤੇ ਮੈਂ ਪਹਿਲਾਂ ਕਦੇ ਭੰਗੜਾ ਨਹੀਂ ਪਾਇਆ ਹੈਗਾ, ਮੈਂ ਸੈਰ ਕਰਦਾ ਹੁੰਦਾ ਸੀ, ਠੀਕ ਹੈ। ਅਤੇ ਇੱਕ ਸਾਡਾ ਦੋਸਤ ਇੱਥੇ ਆਉਂਦਾ ਹੁੰਦਾ ਸੀ ਅਤੇ ਮੈਂ ਉਹਨੂੰ ਪੁੱਛਿਆ, ਭਾਈ ਤੂੰ ਕਿੱਥੇ ਜਾਣਾ, ਤੂੰ ਸੈਰ ਕਰਨ ਤਾਂ ਆਉਂਦਾ ਨਹੀਂ ਹੈਗਾ। ਉਹ ਕਹਿੰਦਾ ਮੈਂ ਇੱਥੇ ਲੇਕ 'ਤੇ ਭੰਗੜਾ ਪਾਉਣ ਜਾਂਦਾ। ਮੈਂ ਅਤੇ ਮੇਰਾ ਦੋਸਤ ਅਸੀਂ ਦੋਨੋਂ ਹੀ ਦੂਸਰੇ ਦਿਨ ਹੀ ਆਉਣਾ ਸ਼ੁਰੂ ਕਰ ਦਿੱਤਾ। ਅਸੀਂ ਬਿਲਕੁਲ ਜ਼ੀਰੋ ਤੋਂ ਸ਼ੁਰੂ ਕੀਤਾ ਹੈ ਇੱਥੇ ਆਉਣਾ ਹੈਗਾ। ਭਾਈ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ ਸ਼ੁਰੂ ਤੋਂ ਹੀ, ਹੌਲੀ ਸਿਖਾ ਸਿਖਾ ਕੇ ਸਾਨੂੰ ਸਟੇਜ 'ਤੇ ਚੜ੍ਹਾ ਦਿੱਤਾ ਹੈਗਾ। ਪਹਿਲਾਂ ਪਹਿਲਾਂ ਤਾਂ ਘਰ ਦੇ ਵੀ ਤੰਗ ਹੁੰਦੇ ਸੀ ਸਾਡੇ
ਕਰਦੇ ਕੀ ਹੁੰਦੇ ਸੀ?
ਜੀ, ਘਰ ਦੇ ਤੰਗ ਹੁੰਦੇ। ਦੇਖੋ ਗੱਲ ਇੱਦਾਂ ਵੀ ਲੇਡੀਜ਼ ਨੇ ਆਪਣਾ ਕੰਮ ਕਰਨਾ ਹੁੰਦਾ ਹੈਗਾ, ਹੈ ਨਾ। ਅਸੀਂ ਸਾਢੇ ਚਾਰ ਵਜੇ ਉੱਠ ਕੇ ਖੜਕਾ ਦੜਕਾ ਕਰਨਾ ਹੈਗਾ। ਉਹ ਕਹਿੰਦੀ ਕਿਆ ਤੁਸੀਂ ਰੋਜ਼ ਕਰਦੇ ਹੈਗੇ ਆ। ਪਹਿਲਾਂ ਪਹਿਲਾਂ ਹੁੰਦਾ ਸੀ, ਪਰ ਹੁਣ ਬਿਲਕੁਲ ਠੀਕ ਹੋ ਗਿਆ।
ਨਹੀਂ, ਉਹ ਸ਼ਬਦ ਦੱਸੋ, ਕਿਹੜਾ ਸ਼ਬਦ ਕਿਹਾ ਸੀ ਤੁਹਾਨੂੰ?
ਸ਼ਬਦ ਕੀ ਕੱਪ- ਕੱਪੜਿਆਂ ਬਾਰੇ ਕੀ ਕਿਹਾ ਸੀ, ਸਰੀਰ ਬਾਰੇ ਕੀ ਕਿਹਾ ਸੀ ਉਹਨਾਂ ਨੇ?
ਸ਼ਬਦ ਕਿਹੜਾ ਕਿਹਾ ਸੀ? ਹਾਂ ਹਾਂ, ਦੱਸੋ ਦੱਸੋ।
ਉਹ ਕਹਿੰਦੀ ਰੋਜ਼ ਤੁਸੀਂ ਸਵੇਰੇ ਉੱਠ ਕੇ ਚਲੇ ਜਾਂਦੇ ਹੈਗੇ ਆ, ਤੁਹਾਡਾ ਸਰੀਰ ਤਾਂ ਦੇਖੋ ਬਿਲਕੁਲ ਹੀ ਸੁੱਕ ਗਿਆ ਹੈਗਾ, ਤੁਸੀਂ ਨਾ ਜਾਇਆ ਕਰੋ, ਤੁਹਾਡੇ ਕੱਪੜੇ ਵੀ ਨਹੀਂ ਮੇਚ ਆਣੇ ਹੈਗੇ ਹੈਂ, ਤੁਹਾਨੂੰ ਲੁੰਗੀ ਲਾਉਣੀ ਪਊਗੀ, ਦੇਖ ਲਓ। ਮੈਂ ਨਹੀਂ ਕਹਿੰਦਾ ਹਾਂਜੀ। ਮੈਂ ਕਿਹਾ ਕੋਈ ਗੱਲ ਨਹੀਂ ਹੈਗੀ, ਐਦਾਂ ਨਹੀਂ ਹੁੰਦਾ ਹੈਗਾ ਹੈਗਾ। ਅਤੇ ਕੋਈ ਬਹੁਤ ਵਧੀਆ ਮਾਹੌਲ ਹੈਗਾ ਅਤੇ ਇਹ ਭਾਈ ਸਾਹਿਬ ਦੀ ਜਿੰਨੀ ਤਾਰੀਫ ਕਰੇ ਬੜੀ ਥੋੜ੍ਹੀ ਥੋੜ੍ਹੀ ਆ। ਅਤੇ ਇਹਨਾਂ ਨੇ ਮੈਨੂੰ ਮੈਂ ਦੱਸ ਕੇ ਹਟਿਆ ਵੀ ਜ਼ੀਰੋ ਤੋਂ ਲੈ ਕੇ ਮੈਂ ਸਟੇਜ 'ਤੇ ਹੀ ਪਰਫੋਰਮ ਕੀਤਾ ਹੈਗਾ, ਕਈ ਸਟੇਜਾਂ 'ਤੇ ਜਾ ਕੇ ਹੈ, ਪਰ ਮੈਨੂੰ ਉਮੀਦ ਨਹੀਂ ਸੀ ਮੈਂ ਸਿੱਖ ਪਾਊਂਗਾ, ਪਰ ਇਹਨਾਂ ਦੀ ਮਿਹਨਤ ਦੇ ਬਦੌਲਤ।
ਮੈਨੂੰ ਕਹਿੰਦੇ ਹੁੰਦੇ ਸੀ ਕਿ ਮੈਂ ਬੇਦੀ ਸਾਹਿਬ ਬਸ ਮੈਂ ਨਾ ਉੱਥੇ ਬਾਰ-ਬਾਰ ਕਰਿਆ ਕਰਨਾ, ਮੈਂ ਸਟੇਜ ਤੇ ਨਹੀਂ ਚੜੂੰਗਾ। ਮੈਂ ਕਿਹਾ ਨਾ ਨਾ, ਸਟੇਜ ਤੇ ਹੁਣ ਚੜਾਣਾ ਚੜਾਣਾ ਹੈਗਾ, ਹੁਣ ਉਤਰਦੇ ਨਹੀਂ ਥੱਲੇ।
ਹੁਣ ਤੁਸੀਂ ਉਤਰਦੇ ਨਹੀਂ ਹੈ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬਹੁਤ ਮੈਂ ਦੱਸਦਾ ਜੀ, ਸਵੇਰੇ ਉੱਠ ਕੇ ਨਾ ਸਾਨੂੰ ਲੈ ਕੇ ਨਜ਼ਰ ਆਉਂਦੀ ਹੈ, ਜੋ ਉੱਠ ਕੇ ਨਾ ਕਿਤੇ ਹੋਰ ਕੋਈ ਕੰਮ ਨਹੀਂ, ਪਹਿਲਾਂ ਇੱਥੇ ਆਉਣਾ।
ਸੁਪਨੇ 'ਚ ਲੈ ਕੇ ਜਾਂਦੀ ਹੈ।
ਇਹਨਾਂ ਸਾਰੇ ਵਾਸਤੇ ਹਿੰਮਤ ਨਾ ਹਾਰਿਓ, ਹਿੰਮਤ ਨਾ ਹਾਰਿਓ, ਰੱਬ ਨਾ ਵਿਸਾਰਿਓ, ਹੱਸਦੇ ਮੁਸਕਰਾਉਂਦੇ ਜ਼ਿੰਦਗੀ ਗੁਜ਼ਾਰਿਓ, ਦੁੱਖਾਂ ਕਲੇਸ਼ਾਂ ਦਾ ਜੇ ਕਰਨਾ ਹੈ ਖਾਤਮਾ, ਹਮੇਸ਼ਾ ਕਹਿੰਦੇ ਰਹੋ ਤੇਰਾ ਸ਼ੁਕਰ ਹੈ ਪਰਮਾਤਮਾ।
ਹਾਂ।
ਹਾਂਜੀ ਸਰ, ਤੁਸੀਂ ਕਲਾਕਾਰ ਹੋ, ਕੀ ਕੀ ਕੰਮ ਕੀਤਾ?
ਮੈਂ ਬਾਰਡਰ ਫਿਲਮ 'ਚ ਜੈਕੀ ਸ਼ਰੋਫ ਦੇ ਨਾਲ ਪਾਇਲਟ ਹਾਂ ਜੀ।
ਅੱਛਾ।
ਅ, ਸੂਰਮਾ ਫਿਲਮ 'ਚ ਸਤੀਸ਼ ਕੌਸ਼ਿਕ ਸਰ, ਉਹਨਾਂ ਦੇ ਨਾਲ ਸੀਨ ਹੈ। ਤੇ ਅੱਜ ਕੱਲ੍ਹ ਲਗਾਤਾਰ ਹੁਣ ਮੈਂ ਸੀਰੀਅਲ ਕਰਦਾ ਜ਼ੀ ਪੰਜਾਬੀ ਦਾ, ਤੇ ਰੋਜ਼ ਸ਼ਾਮ ਨੂੰ ਸੱਤ ਵਜੇ ਗੱਲ ਮਿੱਠੀ ਮਿੱਠੀ ਕਰਦੇ ਹਾਂ ਅਸੀਂ।
ਅੱਛਾ, ਕੀ ਕਿਹਦੇ ਨਾਲ?
ਤੁਹਾਡੇ ਨਾਲ, ਸਾਰਿਆਂ ਨਾਲ ਹੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਨਮਿਊਟ ਤੁਸੀਂ ਇੱਥੇ ਆਏ ਹੋ, ਬਹੁਤ ਬਹੁਤ ਦਿਲੋਂ ਸ਼ੁਕਰੀਆ ਜੀ। ਜਿਉਂਦੇ ਰਹੋ।
ਚਲੋ ਇੱਕ ਡਾਇਲੋਗ ਸੁਣਾ ਦਿਓ।
ਦੇਵਾਨੰਦ ਦਾ ਸੁਣਾਉਣਾ, ਦੇਖੋ ਸ਼ਾਇਦ ਹੈਗਾ, ਉਹ ਵੀ ਪੰਜਾਬੀ ਹੈ, ਗੁਰਦਾਸਪੁਰ ਦਾ, ਹਿੰਦੀ ਵਧੀਆ ਬੋਲਦਾ ਨਾ।
ਹਾਂ ਹਾਂ।
जब मैं कमरा नंबर तीन सौ दो में पहुंचा तो मैंने देखा एक लाश लटक रही है। मैंने सोचा जॉनी अगर यहाँ अगर कमाल ना दिखाया तो जिंदगी भर यूं ही लटकते रह जाओगे।
ਵਾਹ, ਤਾਲੀਆਂ।
ਚੰਨੀ ਸਾਹਿਬ, ਤੁਹਾਡੀਆਂ ਤਾਰੀਫਾਂ ਬਹੁਤ ਹੋ ਰਹੀਆਂ ਨੇ, ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ, ਕੀ ਕਹੋਗੇ?
ਮੈਂ ਤਾਂ ਹਾਲੇ ਵੀ ਕਹਿੰਦਾ ਜੀ, ਜੇ ਇੱਥੇ ਹੋਰ ਬੰਦੇ ਜੁੜਨ ਤੇ ਹੋਰਾਂ ਨੂੰ ਸਿਖਾਈਏ। ਸਿਹਤ ਦਾ ਸਭ ਤੋਂ ਵੱਡਾ ਰਾਜ ਇਹੀ ਹੈਗਾ ਕਿ ਵੀ ਤੁਹਾਡੀ ਸਿਹਤ ਠੀਕ ਰਹੇ, ਤੇ ਡਾਕਟਰਾਂ ਕੋਲ ਜ਼ਰੂਰੀ ਜਾਣਾ ਹੈ। ਜਦੋਂ ਅਸੀਂ ਇੱਥੇ ਡਾਕਟਰ ਬੈਠੇ ਹਾਂ ਤਾਂ ਇਹ ਹੁਣ ਦੇਖ ਲਓ, ਕਈ ਬੰਦੇ ਦੇ ਗੋਡੇ ਵੀ ਸੀ, ਕਿਸੇ ਸ਼ੂਗਰ ਸੀ, ਕਿਸੇ ਨੂੰ ਯੂਰਿਕ ਐਸਿਡ ਸੀ, ਪ੍ਰੋਬਲਮ ਸੀ, ਸਭ ਠੀਕ ਨੇ। ਤੇ ਅਸੀਂ ਤੁਹਾਨੂੰ ਵੀ ਕਹਿੰਦੇ ਆ ਵੀ ਤੁਸੀਂ ਵੀ ਆਓ ਤੇ ਸਾਡੇ ਨਾਲ ਇੰਜੋਏ ਕਰੋ।
ਜ਼ਰੂਰ ਸਰ, ਰੋਜ਼ ਆਵਾਂਗੇ ਅਸੀਂ ਤਾਂ, ਮੈਂ ਤਾਂ ਸੋਚ ਰਹੀ ਹਾਂ।
ਮੋਸਟ welcome ਜੀ, ਮੋਸਟ welcome ਸਾਡੇ ਵੱਲੋਂ ਤਾਂ।
ਇਹ ਐਕਚੁਅਲੀ ਜਿਹੜਾ ਬੂਟਾ ਲਾਉਂਦੇ ਨਾ ਜੀ, ਪਾਣੀ ਬੜਾ ਵਧੀਆ ਦਿੰਦੇ ਨੇ ਉਹਨੂੰ, ਉਹ ਤਾਂ ਕਰਕੇ ਪ੍ਰਫੁੱਲਿਤ ਹੋ ਜਾਂਦਾ ਹੈਗਾ। ਇਹ ਸਾਰਾ ਖੇਡ ਪਾਣੀ ਦਾ ਹੈਗਾ ਇਹ।
ਇਹਨਾਂ ਦਾ ਪਿਆਰ ਹੀ ਇੱਦਾਂ ਜੀ ਸਾਨੂੰ ਖਿੱਚ ਕੇ ਲਿਆਂਦਾ ਹੈ।
ਹਾਂ ਬਸ,
ਇਹ ਉਹਨਾਂ ਨੇ ਉਹ ਮਾਲਾ ਬਣਾ ਦਿੱਤੀ ਹੈ ਜੋ ਕਿ ਬਹੁਤ ਬੇਸ਼ਕੀਮਤੀ ਹੈ ਔਰ ਨਿਸਵਾਰਥ ਸੇਵਾ ਕਰਦੇ ਹੈ ਜੀ। ਮੈਂ ਤੇ ਕਹਿੰਦਾ ਪਰਮਾਤਮਾ ਇਹਨਾਂ ਨੂੰ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ। ਸਾਰਾ ਗਰੁੱਪ ਇਹਨਾਂ ਵਾਸਤੇ, ਇਹਨਾਂ ਦੀ ਤੰਦਰੁਸਤੀ ਵਾਸਤੇ ਕਾਮਨਾ ਕਰਦਾ ਜੀ।
ਇਹ ਤਾਂ ਰੁੱਸਿਆਂ ਨੂੰ ਵੀ ਮਨਾ ਲਿਆਂਦੇ ਨਹੀਂ ਘਰੋਂ ਜੀ। ਜੇ ਕੋਈ ਰੁੱਸ ਵੀ ਜਾਂਦਾ ਨਾ ਜੀ, ਉਹਨੂੰ ਵੀ ਘਰੋਂ ਮਨਾ ਲਿਆਂਦੇ ਹੈਗੇ ਨੇ।
ਉਹ ਕਿਵੇਂ ਮਨਾਉਂਦੇ ਹੋ?
ਜਿਹੜਾ ਰੁੱਸ ਜਾਂਦਾ ਨਾ ਜੀ, ਉਹਨੂੰ ਮਨਾਉਣ ਜਾਈਏ ਤਾਂ ਮਹਿੰਗਾ ਬੜਾ ਪੈ ਜਾਂਦਾ ਉਹਨੂੰ। ਇਸ ਕਰਕੇ ਰੁੱਸਦਾ ਕੋਈ ਨਹੀਂ ਹੈ, ਕਿਉਂਕਿ ਉਹਨੂੰ ਪਤਾ ਹੈ ਸਾਰਿਆਂ ਨੇ ਆਉਣਾ, ਚਾਹ ਪਾਣੀ। ਫਿਰ ਕਹਿੰਦੇ ਵੀ ਹੁਣ ਆ ਤਾਂ ਗਏ ਆ ਸੱਜਣਾ, ਪਾਰਟੀ ਕੌਣ ਦੇਗਾ ਸ਼ਾਮ ਦੀ ਪਾਰਟੀ? ਫਿਰ ਉਹ ਰੁੱਸਦਾ ਨਹੀਂ ਸਾਡੇ ਨਾਲ ਜੀ ਕਦੀ। ਉਹਨੂੰ ਪਤਾ ਰੁੱਸ ਗਿਆ ਤਾਂ ਮੈਂ ਔਖਾ ਹੋ ਜਾਣਾ ਕੰਮ। ਸਾਡੇ ਕੋਲ ਸਮੱਗਰੀ ਦੀ ਲਿਸਟ ਉਹਨੂੰ ਨਾਲ ਹੀ ਫੜਾ ਦੀ ਭਾਈ ਇਹ ਸ਼ਾਮ ਨੂੰ ਫਿਰ ਆ ਜਾਵੇ ਤੇ ਠੀਕ ਹੈ।
ਤੁਸੀਂ ਤੁਹਾਨੂੰ ਵੀ ਕਿਹਾ ਵੀ ਨਾਲ ਸਾਡੇ ਜੁੜੋ ਤੁਸੀਂ, ਜੇ ਤੁਸੀਂ ਜੁੜੋਗੇ ਤਾਂ ਵਧੀਆ, ਨਹੀਂ ਤਾਂ ਅਸੀਂ ਆਪ ਤਾਂ ਜੁੜੇ ਜਾਣਾ ਤੁਹਾਡੇ ਨਾਲ।
ਆਇਆ ਜੀ, ਜਿਨ੍ਹਾਂ ਨਾਲ ਵੀ ਜਿਹੜੇ ਕੋਈ ਰੁੱਸ ਕੇ ਵੀ ਗਿਆ, ਉਹਨਾਂ ਨੂੰ ਮੋੜ ਮੋੜ ਕੇ ਲਿਆਂਦਾ ਇਹਨਾਂ ਨੇ, ਠੀਕ ਹੈ ਜੀ। ਫਿਰ ਇੱਕ ਹੋਰ ਇਹਨਾਂ ਦੀ ਜਿਹੜੀ ਸਭ ਤੋਂ ਵੱਡੀ ਜਿਹੜੀ ਇਹਦੀ ਤਾਰੀਫ ਹੈਗੀ ਕਿ ਕਾਬਲ ਵੀ ਸਪੋਜ਼ ਕਰੋ ਮੈਂ ਮੇਰਾ ਬੁੱਕਸ ਦਾ ਕੰਮ ਹੈਗਾ, ਮੈਂ ਹੁਣ ਮਹੀਨਾ ਨਹੀਂ ਆਉਂਦਾ ਪਿਆ ਹੈਗਾ, ਇਹਨਾਂ ਨੇ ਵੀਰ ਜੀ ਨੇ ਮੈਨੂੰ ਫੋਨ ਕਰਦੇ, ਸ਼ਾਮੀ ਸੈਰ ਕਰਦੇ ਮੈਨੂੰ ਫੋਨ ਕਰਨਾ, ਹੋਰ ਭਾਜੀ ਕੀ ਹਾਲ ਚਾਲ ਨੇ, ਹੋਰ ਕੈਸਾ ਚੱਲ ਰਿਹਾ ਹੈਗਾ, ਫਿਰ ਕਦੋਂ ਆ ਰਹੇ ਹੋ? ਮਤਲਬ ਕਿ ਉਹ ਜਿਹੜੀ ਚੇਨ ਹੈ ਨਾ, ਜਿਵੇਂ ਵੀਰ ਨੇ ਆਖਿਆ ਹੈਗਾ ਵੀ ਇਹ ਮਾਲਾ ਹੈ, ਮਾਲਾ ਨੂੰ ਜਿੰਨਾ ਜੋੜ ਕੇ ਬੰਨ੍ਹ ਕੇ ਰੱਖਾਂਗੇ ਨਾ ਜੀ, ਓਨਾ ਤੁਰੀ ਜਾਏਗੀ। ਜੇ ਇਹ ਨਾ ਸਾਨੂੰ ਕਰਨ, ਆਪਾਂ ਟੁੱਟੀ ਜਾਵਾਂਗੇ। ਇਹ ਸਾਰੇ ਜਿਹੜੇ ਨੇ ਜਿਹੜੇ ਹੀਰੇ ਨਾ ਜੀ, ਇਹ ਛਿਨ ਬਿਨ ਹੋ ਜਾਣਗੇ। ਇਸ ਕਰਕੇ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਇਹਨਾਂ ਦੀ ਜਿਹੜੀ ਇਹ ਵਾਲੀ ਜਿਹੜੀ ਖਾਸੀਅਤ ਜਿਹੜੀ ਬਾਬੇ ਨਾਨਕ ਨੇ ਇਹਨਾਂ 'ਚ ਪਾਈ ਹੋਈ ਹੈਗੀ ਨਾ ਜੀ, ਇਹਦੀ ਹੋਰ ਖੁਸ਼ਬੂ ਫੈਲੇ, ਹੋਰ ਲੋਕ ਜੁੜਨ ਤੇ ਹੋਰ ਵੱਡਾ ਕਾਫਲਾ।
ਅੰਤ ਦੇ ਵਿੱਚ ਹੁਣ ਆਪਾਂ ਸਾਰੇ ਸਾਰੇ ਬਾਬਿਆਂ ਨੂੰ ਕਹਿਣਾ ਚਾਹੁੰਦੇ ਹਾਂ, ਸਿੱਧੂ ਸਾਹਿਬ, ਮਾਣੋ ਜ਼ਿੰਦਗੀ 'ਚ ਖੁਸ਼ੀਆਂ ਤੇ ਖੇੜੇ ਬਾਬਿਓ, ਦੁੱਖ ਕਦੀ ਵੀ ਨਾ ਆਵੇ ਤੁਹਾਡੇ ਨੇੜੇ ਬਾਬਿਓ। ਮਾਣੋ ਜ਼ਿੰਦਗੀ 'ਚ ਖੁਸ਼ੀਆਂ ਤੇ ਖੇੜੇ ਬਾਬਿਓ, ਦੁੱਖ ਕਦੀ ਵੀ ਨਾ ਆਵੇ ਤੁਹਾਡੇ ਨੇੜੇ ਬਾਬਿਓ। ਹੱਸਦੇ ਰਹੋ, ਵਸਦੇ ਰਹੋ, ਦਿਲੋਂ ਦੁਆ ਹੈ ਸਾਡੀ। ਜ਼ਿੰਦਗੀ ਦੀ ਹਰ ਖਾਹਿਸ਼ ਵਾਹਿਗੁਰੂ ਪੂਰੀ ਕਰੇ ਤੁਹਾਡੀ ਜ਼ਿੰਦਗੀ ਦੀ ਹਰ ਖਾਹਿਸ਼ ਵਾਹਿਗੁਰੂ ਪੂਰੀ ਕਰੇ ਤੁਹਾਡੀ। ਹੱਸਦੇ ਰਹੋ, ਵਸਦੇ ਰਹੋ, ਜਵਾਨੀਆਂ ਮਾਣਦੇ ਰਹੋ। ਐਸੇ ਤਰ੍ਹਾਂ ਸਾਨੂੰ ਵੱਡੇ ਭਰਾ ਸਿੱਧੂ ਸਾਹਿਬ, ਚੰਨੀ ਭਾਜੀ, ਸਾਰੇ ਭਰਾਵਾਂ ਦਾ ਪਿਆਰ ਮਿਲਦਾ ਰਹੇ। ਅਸੀਂ ਇਸ ਸਟੇਜ ਦੇ ਉੱਤੇ ਆ ਕੇ ਹਰ ਰੋਜ਼ ਆਪਣੇ ਆਪ ਨੂੰ ਖੁਸ਼ ਨਸੀਬ ਸਮਝੀਏ ਕਿ ਅਸੀਂ ਟਾਈਮ ਸਿਰ ਆ ਕੇ ਇਸ ਸਾਰੇ ਗਰੁੱਪ ਦਾ ਹਿੱਸਾ ਬਣਦੇ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ। ਸਤਿ ਸ਼੍ਰੀ ਅਕਾਲ ਜੀ।